ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Randhawa dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ manjianwali, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ। Randhawa dairy Farm Rajveer Singh ਵਪਾਰੀ ਕੋਲ ਪਹੁੰਚ ਚੁੱਕੇ ਹਾਂ। ਅੱਜ ਇਹਨਾਂ ਕੋਲ ਦੋ ਵਹਿੜਾਂ, ਚੰਗੇ ਵੱਡੇ ਕੱਦ ਕਾਠ ਦੀ ਵਹਿੜ, ਇੱਕ ਆਹ ਵਾਲੀ ਵਹਿੜ ਤੇ ਇੱਕ ਤੋਕੜ ਗੱਭਣ ਝੋਟੀ ਵਿਖਾਵਾਂਗੇ, ਜੋ 7 ਮਹੀਨਿਆਂ ਦੀ ਗੱਭਣ ਦੱਸ ਰਹੇ ਤੇ 4 ਕਿਲੋ ਦੁੱਧ ਦੱਸਣ ਡੇ ਆ। ਤੇ ਜਿਹਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿਸੇ ਵੀਰ ਦਾ ਫਾਇਦਾ ਹੋ ਸਕੇ। ਚਲੋ ਕਰਦੇ ਹਾਂ ਵੀਰ ਜੀ ਨਾਲ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਠੀਕ ਠਾਕ, ਵਧੀਆ ਜੀ।
ਤੇ ਆਪਣਾ ਨਾਮ ਬੋਲਿਓ ਪਹਿਲਾਂ, ਐਡਰੈਸ।
ਰਾਜਵੀਰ ਸਿੰਘ, ਪਿੰਡ manjianwali, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
9814538390, 7696138390।
ਠੀਕ ਹੈ ਜੀ।
ਤੇ ਆਪਣੇ ਕੋਲ ਅੱਜ ਤਿੰਨ ਪਸ਼ੂ ਨੇ। ਇੱਕ ਚੰਗੇ ਪਸ਼ੂ, ਇੱਕ ਝੋਟੀ ਆ ਤੋਕੜ ਗੱਭਣ।
ਅੱਜ ਫਿਰ ਲੈਣ ਤੇ ਚੰਗੇ ਪਸ਼ੂ। ਉਦਣ ਵਾਲੀ ਜਿਹੜੀ ਵੀਡੀਓ ਪਾਉਂਦੇ ਰਹੇ, ਮਾਲ ਫਿਰ ਕਿੱਦਾਂ ਵਿਕਦਾ ਰਿਹਾ?
ਉਹ ਤੇ ਮੈਂ ਨਾ 2 ਮਿੰਟ ਨਹੀਂ ਲੱਗੇ ਤੇ ਜਰਸੀਆਂ ਗਾਵਾਂ ਦੇ ਤਾਂ ਅੱਜ ਤੱਕ ਫੋਨ ਆਈ ਜਾਂਦੇ ਆ।
ਅੱਛਾ, ਠੀਕ ਆ।
ਜਿਹੜਾ ਵੀਰ ਆਂਦਾ ਵੀ ਜਰਸੀ ਗਾਂ ਲਿਆਓ, ਦੋ ਮੈਨੂੰ ਜਰਸੀ ਗਾਂ ਲਿਆਓ।
ਤੇ ਜਰਸੀ ਬਹੁਤ ਘੱਟ ਮਿਲਦੀ ਬਾਹਰੋਂ।
ਜਰਸੀ ਬਹੁਤ ਘੱਟ ਮਿਲਦੀ ਬਾਹਰ।
ਹਾਂਜੀ।
ਹਾਂਜੀ।
ਤੇ ਫਿਰ ਦੋਵੇਂ ਵੀਡੀਓ ਜਿਹੜੀਆਂ ਦੋ ਪਾਈਆਂ ਲਗਾਤਾਰ, ਉਹ ਦੋਵਾਂ ਦਾ ਮਾਲ ਵੇਚਦਾ ਮਿੰਟੋ ਮਿੰਟ ਹੀ।
ਬਹੁਤ ਵਧੀਆ ਮਾਲ ਸਾਰਾ ਵਿਕ ਗਿਆ। ਮਾਲ ਤਾਂ ਉੱਦਾਂ ਹੀ ਵਿਕ ਜਾਂਦਾ ਵਾ, ਵੀਡੀਓ ਤੋਂ ਬਿਨਾਂ ਵਿਕ ਜਾਂਦਾ ਮਾਲ।
ਹਾਂਜੀ। ਹਾਂਜੀ।
ਹਾਂਜੀ, ਮਾਲ ਭਾਣਾ ਹੁੰਦਾ ਸਾਡਾ।
ਉਹ ਤੋਂ ਬਾਅਦ ਫਿਰ ਮਾਲ ਵਾ ਕਾਫੀ ਵੇਚਿਆ।
ਹਾਂਜੀ ਹਾਂਜੀ, ਕਾਫੀ ਮਾਲ ਵੇਚਿਆ।
ਹਾਂਜੀ। ਤੇ ਅੱਜ ਆਪਣੇ ਕੋਲ ਦੱਸਿਓ ਕਿੰਨੇ ਡੰਗਰ?
ਅੱਜ ਆਪਣੇ ਕੋਲ ਇੱਕ ਤੋਕੜ ਗੱਭਣ ਝੋਟੀ ਆ ਤੇ ਦੋ ਗਾਵਾਂ ਗੱਭਣਾਂ, ਦਿਨ ਕੋਈ ਆ ਹਫ਼ਤਾ ਕੁ ਲੈਂਦੀਆਂ ਵਾ।
ਹਾਂਜੀ, ਠੀਕ ਹੈ। ਠੀਕ ਹੈ ਜੀ। ਹਾਂਜੀ। ਤੇ ਕਰੀਏ ਤੋਕੜ ਗੱਭਣ ਝੋਟੀ ਬਾਰੇ ਗੱਲ ਕਰ ਲਈਏ ਪਹਿਲਾਂ।
ਹਾਂ, ਤੋਕੜ ਗੱਭਣ ਬਾਰੇ ਗੱਲ ਕਰ
ਆਹ ਤੋਕੜ ਗੱਭਣ ਝੋਟੀ ਹੈ ਵੀਰ ਜੀ, ਵੇਖੋ ਪਿੱਠ ਪੁੜਾ ਵੇਖੋ, ਇੱਕ ਵਾਰੀ ਫੁਲਕਾਰੀ ਗਾਂਹ ਕਰਕੇ ਵਿਖਾਓ।
ਹਾਂਜੀ, ਪਿੱਠ ਪੁੜੇ ਦੀ ਸਾਫ਼ ਆ ਬਿਲਕੁਲ।
ਵੇਖੋ, ਆਹ ਵੇਖੋ, ਕੱਲੀ ਕੱਲੀ ਪਿੰਡੇ ਦੇ ਨਾੜ ਦਿਖਦੀ ਆ ਜੀ, ਵੇਖੋ।
ਲਓ ਜੀ। ਹਾਂ, ਝੋਟੀ। ਹਾਂ,
ਹਾਂਜੀ। ਤੇ ਦੱਸੋ ਇਹਦੀ ਡਿਟੇਲ ਵੀਰ ਜੀ।
ਇਹ ਵੀਰ ਜੀ 7 ਮਹੀਨਿਆਂ ਦੀ ਗੱਭਣ ਜੇ ਤੇ 4 ਕਿਲੋ ਦੁੱਧ ਆ, ਪਰ 3 ਕਿਲੋਆਂ ਦੀ ਸਾਡੀ ਗਰੰਟੀ ਆ, ਕੋਈ ਧਾਰ ਨਾ ਮਾਰੇ, ਇਦਾਂ ਹੀ ਲੈ ਜੇ।
ਹਾਂਜੀ, ਠੀਕ ਆ। ਠੀਕ ਆ। ਤੇ ਮਿਲਦੀ ਕਿੱਦਾਂ ਜੇ ਵੀਰ ਜੀ?
ਇਹ ਮਿਲਦੀ ਪਹਿਲੋਂ ਤੇ ਇੱਕ ਦੋ ਦਿਨ ਨੇ ਕੀਤਾ ਵਾ ਖਰਾਬ ਥੋੜਾ ਜਿਹਾ ਤੇ ਟੀਕਾ ਲਾ ਕੇ ਚੋਂਦੇ ਰਹੇ ਆ। ਤੇ ਹੁਣ ਨਾ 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 ਭੁੜਕਣ ਦਾ ਤੈਨੂੰ ਨਾ ਹੀ ਨਹੀਂ।
ਅੱਛਾ, ਟੀਕੇ ਨਾਲ ਭੁੜਕਦੀ ਤੇ ਨਹੀਂ ਆ? ਅੱਛਾ, ਵੰਡ ਪਾ ਕੇ।
ਹੁਣ ਮਾੜਾ ਜਿਹਾ ਪਹਾੜਾ ਗਾੜੀ ਪਾ ਕੇ ਤੇ ਹੁਣ ਇਦਾਂ ਹੀ ਚੋਲੀ ਦੀ ਆ, ਮਿਲਦੀ ਇਦਾਂ ਹੀ।
ਅੱਛਾ, ਠੀਕ ਆ।
ਹਾਂਜੀ,
ਤੇ ਕਿੰਨੇ ਮਹੀਨੇ ਦੀ ਗੱਭਣ ਦੱਸਿਆ ਜੇ?
ਇਹ ਪੂਰੇ 7 ਮਹੀਨਿਆਂ ਦੀ ਗੱਭਣ ਆ, ਕੋਈ 2-4 ਦਿਨ ਗਾਂਹ ਆ ਜਾਣ, ਪਿਛਾਂਹ ਆ ਜਾਣ।
ਹਾਂਜੀ।
ਹਾਂਜੀ, ਇਹ ਚੈੱਕ ਪਾਸ ਜੇ, ਅਸੀਂ ਆਪ ਆਪਣੇ ਘਰ ਲਿਆ ਕੇ ਚੈੱਕ ਕਰਾਉਣੀ, ਟੀਕਾ ਲਵਾ ਕਰਨਾ।
ਚਲੋ ਉਹ ਤਾਂ ਨਹੀਂ ਕੋਈ ਗੱਲ, ਚਲੋ ਤੋਰੀਏ ਚੈੱਕ ਪਾਸ ਕਰਾ ਕਰਾ ਕੇ, ਚੈੱਕ ਕਰਾ ਕੇ ਟੀਕਾ ਠੰਡਾ ਲਵਾ ਸਕਦਾ। ਹਾਂਜੀ। ਤੇ ਕੋਈ ਆਪਣੀ ਦੋਵਾਂ ਦਿਨਾਂ ਚੈੱਕ ਕਰਾ ਕੇ ਤੇ ਖੜ ਸਕਦਾ ਵਾ।
ਹਾਂਜੀ, ਤਸੱਲੀ ਕਰ ਸਕਦਾ।
ਹਾਂਜੀ। ਤੇ ਆਹ ਇੱਕ ਵਾਰੀ ਚਲੋ ਖੋਲੀਏ ਵਿਖਾਈ।
ਹਾਂਜੀ,
ਆਹ ਵੇਖ ਸਕਦੇ ਆ, ਇੱਕ ਵਾਰੀ ਥਣ ਕੁਆਲਿਟੀ, ਥਣ ਬਹੁਤ ਚੰਗਾ ਲੱਗਾ ਵੀਰ ਜੀ। ਇਹ ਆ ਵੀ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਲੱਗੀ ਹੈ, ਚੰਗੀ ਬਹੁਤ ਝੋਟੀ ਸਾਫ਼ ਹੈ, ਵੱਡੀ ਝੋਟੀ ਆ।
ਬਹੁਤ ਸਾਫ਼ ਆ ਝੋਟੀ, ਸਿੰਗ ਦੀ ਵੀ ਸਾਫ਼ ਆ, ਵੱਡੀ ਝੋਟੀ ਆ।
ਇਹ ਆ ਵੀ ਚੰਗੇ ਰੁਪਈਆਂ ਦੀ ਆ, ਤਿਆਰ ਹੋਈ ਕੋਈ ਲੱਖ ਤੋਂ ਬਾਹਰ ਹੀ ਆ। ਵੇਖੋ ਪਿੱਠ ਪੂਰਾ ਬਹੁਤ ਝੋਟੀ ਦਾ ਐ ਮੈਂ ਨਾ, ਵੇਖੋ ਸਿੰਗ ਕੁਆਲਿਟੀ ਝੋਟੀ ਦੀ। ਹੁਣ ਵੇਖੋ ਵੀਰ ਜੀ, ਇੱਕ ਵਾਰੀ ਜਾਣ ਦਿਓ ਜੀ ਸਿੱਧੀ।
ਮੋੜ ਲਿਆ। ਵੀਰ ਜੀ, ਕੀ ਰੱਖਣਾ ਇਹਦਾ ਮੁੱਲ?
ਮੁੱਲ ਵੇਖੋ, ਝੋਟੀ ਦੇ ਲੱਖ ਸਵਾ ਲੱਖ ਦੀ ਹੈ।
ਹਾਂਜੀ।
ਪਰ ਹੁਣ ਅਸੀਂ ਲੱਖ ਸਵਾ ਲੱਖ ਨਹੀਂ, ਕਿਸੇ ਨੇ ਨਾ 3 ਮਹੀਨੇ ਸਾਂਭ ਵੀ ਕਰਨੀ ਹੈ।
ਹਾਂਜੀ।
ਤੇ ਸਾਂਭ ਦੇ ਨਾਲ ਨਾਲ ਜਿੰਨਾ ਕੁ ਇਹਨੇ ਖਰਚਾ ਖਾਣਾ ਪੀਣਾ, ਉਹਨੇ ਆਪਣਾ ਦਈ ਵੀ ਜਾਣਾ ਜੀ।
ਹਾਂਜੀ।
ਇਹ ਝੋਟੀ ਨੇ ਬਹੁਤਾ ਨਹੀਂ, 8-9 ਮਹੀਨੇ ਦੁੱਧ ਦੇਣਾ ਜੀ।
ਹਾਂਜੀ।
7 ਹੋ ਗਏ ਆ ਤੇ ਇਹਨੂੰ ਕੋਈ ਗੱਲ ਨਹੀਂ ਅਜੇ।
ਇਹ ਮਹੀਨਾ ਤੋਂ ਦੇ ਜੂ ਹੋਰ ਕੀ।
ਮਹੀਨਾ ਡੇਢ ਮਹੀਨਾ ਦੋ ਦੇ ਜੂਗੀ ਦੁੱਧ।
ਠੀਕ ਹੈ ਜੀ।
ਹਾਂਜੀ, ਆਪ ਹੀ ਕੋਈ ਛੱਡੂ ਤੇ ਜਾਊਗੀ ਮੈਂ।
ਤੇ ਇਹਦਾ ਦੁੱਧ ਦਾ ਕਿੰਨਾ ਕੁ ਰਿਕਾਰਡ ਜੇ ਸੱਜਰ ਦਾ?
ਦੁੱਧ ਸੱਜਰ ਨੇ ਦੱਸਦੇ ਵੀ ਪਹਿਲਣ ਹੀ ਯਾਰ ਕਿ ਇਹਨੇ ਦੂਜੇ ਸੂਏ ਸੂਣਾ।
ਹਾਂਜੀ।
ਦੂਜੇ ਸੂਏ ਦੀ ਇਹ ਗੱਭਣ ਆ।
ਹਾਂਜੀ।
ਤੇ ਪਹਿਲੇ ਸੂਏ ਆਂਦੇ ਵੀ 16-17 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਦੁੱਧ ਦਊ ਹੁਣ ਐਤਕੀ?
ਵੇਖੋ ਯਾਰ ਕੀ ਇਹਨੂੰ ਵੱਧ ਚਾਹੀਦਾ ਵਾ ਦੇਣਾ ਕਿ ਦੂਜੇ ਸੂਏ ਡੰਗਰ ਵੱਧ ਵਧੀਆ ਦੁੱਧ ਦਊ ਇਹਨਾਂ।
ਚਲੋ ਇੰਨਾ ਕੀ 15 ਪਲੱਸ ਹੀ ਦੇਈ ਜਾਵੇ, ਬਹੁਤ ਆ। ਹਾਂਜੀ, ਤੇ ਕੀ ਰੱਖਣਾ ਫਿਰ ਇਹਦਾ ਮੁੱਲ?
ਹਾਂਜੀ। ਮੁੱਲ ਇਹਦਾ ਹੋਣਾ ਹੀ ਸੇਵਾ ਛੱਡ ਦੇਣੀ ਆ।
ਹਾਂਜੀ।
75,000 ਦੀ ਦੇ ਦਈਏ।
ਨਹੀਂ, ਕਰ ਦਈਏ ਥੋੜ੍ਹਾ ਬਹੁਤਾ ਮਾਣ ਤਾਣ।
70 ਦੀ ਦੇ ਦਾਂਗੇ, ਕੋਈ ਨਹੀਂ।
ਕਰ ਦਿਓ ਥੋੜ੍ਹਾ ਬਹੁਤਾ ਹੋਰ ਖਰਚਾ ਪਾਣੀ ਛੱਡ ਦਿਓ।
ਹੋਰ ਕਰ ਦਈਏ, ਕਰਾ ਲਓ ਫਿਰ ਤੁਸੀਂ ਕਰਾ ਲਓ।
ਹਾਂ, ਨਹੀਂ ਕਰ ਦਈਏ ਇੱਕੋ ਗੱਲ।
ਹਾਂ ਨਾ ਹੀ ਕਰ ਦਿੰਦੇ ਆ।
65,000 ਦੀ ਦੇ ਦਈਏ।
65,000 ਤੋਂ 200 ਛੋਟ ਹੀ ਹੋਣੀ ਜੀ।
ਹਾਂਜੀ।
ਹਾਂ, 65,000 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਕੋਈ ਆਫਰ ਨਹੀਂ ਲਾਉਣੀ?
ਆਫਰ ਚਲੋ ਲਾ ਦਾਂਗੇ, 50 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਚਲੋ ਠੀਕ ਹੈ ਜੀ। ਝੋਟੀ ਵਧੀਆ ਬਹੁਤ, ਕੱਦ ਕਾਠ ਵੇਖੋ, ਆਹ ਵੇਖ ਲਓ ਇੱਕ ਵਾਰੀ ਪਿੱਠ ਪੁੜਾ ਵੇਖ ਲਓ, ਦੋਵਾਂ ਮਹੀਆਂ ਦੀ ਜਿੱਡੀ ਆ।
ਦੋਵਾਂ ਮਈਆਂ ਜਿੱਡੀ ਆ। ਦੇਖੋ।
ਹਾਂਜੀ, ਵੇਖੋ ਇਹ ਥੱਲੇ ਝੋਲੀ ਚੰਗੀ ਹੈ, ਇਹ ਬਣੂ ਚੰਗਾ। ਆਹ ਗਾੜੀ ਆ ਗਈ ਵੀਰ ਜੀ ਗਾਈ।
ਹਾਂ, ਗਾਈ ਆ ਗਈ ਜੀ।
ਵੈੜ ਇਹ ਠੰਡੀ ਸੀਲ ਜੇ।
ਠੰਡੀ ਧੀਰੀ ਵੈੜ ਆ, ਭਾਵੇਂ ਇਦਾਂ ਹੀ ਬਹਿ ਜਾਓ, ਕੋਈ ਗੱਲ ਹੀ ਨਹੀਂ।
ਹਾਂਜੀ।
ਗਰਮ ਡੰਗਰ ਤਾਂ ਅਸੀਂ ਲਿਆਉਂਦੇ ਹੀ ਨਹੀਂ, ਨਾ ਕਦੀ ਲਿਆਉਣਾ ਹੀ ਆ।
ਹਾਂਜੀ, ਠੀਕ ਹੈ। ਤੇ ਕਿੰਨਾ ਕੁ ਦੁੱਧ ਭਰ ਜੂ ਇਹ ਵੱਛੀ?
ਹਾਂਜੀ, ਪਿੱਛੋਂ ਦੀ ਵੀ ਬਹਿ ਜਾਓ, ਢਿੱਲਾ ਬਹੁਤ ਆ ਵੇਖੋ।
ਇਹ ਕਿੰਨੇ ਕੁ ਦਿਨ ਖੜਦੀ ਆ? ਹੈ ਠੰਡੀ ਧੀਰੀ, ਉੱਦਾਂ ਮੋਬਾਇਲ ਤੋਂ ਕਿਸੇ ਵੇਲੇ ਡੰਗਰ ਡਰ ਜਾਂਦਾ ਵਾ ਕਿਸੇ ਵੇਲੇ।
ਠੰਡੀ ਧੀਰੀ ਹੈ, ਜਰਾ ਉੱਦਾਂ ਡਰਦੀ ਹੈ ਵਿਚਾਰੀ ਬਹੁਤ। ਹਾਂ,
ਹਾਂਜੀ, ਤੇ ਕਿੰਨਵੇਂ ਸੂਏ ਵੀਰ ਜੀ ਇਹ?
ਇਹ ਦੂਜੇ ਸੂਏ ਸੂਣਾ ਐਤਕੀ ਨੇ।
ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਕੱਢੂਗੀ 15-16 ਲੀਟਰ।
ਅੱਛਾ, ਤੇ ਤੋਰੀ ਇਹਨੂੰ ਵੀ।
ਲਓ ਜੀ,
ਹਾਂਜੀ, ਵੇਖੋ ਬੂਥੀ ਬਾਥੀ ਚੰਗੀ ਲੱਗੀ ਹੈ ਤੇ ਵਿੱਚ ਚੱਡਾ ਬਣੂ ਚੰਗੀ, ਥੱਲਿਓਂ ਬਹੁਤ ਪੋਲੀ ਹੈ।
ਆ ਮੂੰਹ ਮਾਂ ਵਿਖਾ ਲਓ।
ਮੂੰਹ ਮਾਂ ਵੇਖੋ ਬੂਥੀ ਬਾਥੀ ਇੱਕ ਵਾਰੀ। ਕੋਈ ਨਹੀਂ, ਜਾਣ ਦਿਓ, ਸਿੱਧੀ ਤੋਰ ਦਿਓ ਇੱਕ ਵਾਰੀ ਲੰਮੀ। ਵੇਖੋ ਥਣ ਚੱਡੇ ਦੀ ਕੁਆਲਿਟੀ ਵੇਖ ਸਕਦੇ ਜੀ, ਇਹ ਵੀ ਬਣੂ ਚੰਗੀ, ਤਿਆਰ ਹੋ ਕੇ ਕਾਫੀ ਬਣੂਗੀ।
ਇਹ ਥਣ ਚੰਗਾ ਲੱਗਾ ਵਾ, ਥਣ ਚੌਵੇਂ ਗੈਪ ਤੇ ਲੱਗੇ ਆ, ਥਣ ਚੰਗਾ ਲੱਗਾ। ਤੇ ਵੀਰ ਜੀ, ਕੀ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਤੇ ਯਾਰ ਕੀ ਗਾਈ ਦੀ ਬੜੀ ਤਿੱਖ ਹੋ ਗਈ, 65-65 ਹਜ਼ਾਰ ਰੁਪਈਆ ਮੰਗੀ ਜਾਂਦੇ ਆ।
ਹਾਂਜੀ। ਤੇ ਕਿੰਨਾ ਕਰਨਾ?
ਪਰ ਅਸੀਂ 65 ਨਹੀਂ ਕਰਨਾ। 60 ਦੀ ਦੇ ਦਈਏ।
60 ਦੀ?
ਹਾਂ।
ਘੱਟ ਕਰੀਏ ਥੋੜੀ ਬਹੁਤੀ।
55 ਦੀ ਦੇ ਦਈਏ।
ਹੋਰ ਕਰੀਏ ਘੱਟ।
ਇੱਕੋ ਹੀ ਗੱਲ, 50,000 ਦੀ ਵੱਛੀ ਦੇ ਦਾਂਗੇ। ਹਾਂ ਨਾ, ਛੋਟ ਖੁੱਲਾ ਕਰ ਦਾਂਗੇ ਛੋਟ।
ਛੋਟ ਛੱਪਾ ਕਰ ਦਿਓ ਫਿਰ ਮੌਕੇ ਤੇ। ਖੁੱਲੀ ਕਰ ਦਿਓ ਛੋਟ।
ਖੁੱਲੀ ਕਰ ਦਾਂਗੇ।
ਠੀਕ ਹੈ ਜੀ ਵੀਰ ਜੀ।
ਹਾਂਜੀ।
ਤੇ ਗਾੜੀ ਆ ਗਈ ਜੇ ਡੱਬੀ ਵੈੜ। ਹਾਂਜੀ, ਇਹਦੇ ਬਾਰੇ ਦਿਓ ਡਿਟੇਲ।
ਇਹ ਦੂਜੇ ਸੂਏ ਨੇ ਵੀ ਸੂਣਾ ਜੇ।
ਹਾਂਜੀ।
ਤੇ ਦੁੱਧ ਇਹਨੇ 14-15 ਲੀਟਰ ਕੱਢਿਆ ਜੇ ਪਹਿਲਣ ਨੇ।
ਠੀਕ ਹੈ ਜੀ।
ਬੜੀ ਨਸਲਬਾਜ਼ ਵੈੜ ਆ।
ਹਾਂਜੀ।
ਸਿਰਫ ਕਿਸੇ ਵੀਰ ਨੇ ਨਾ ਸਾਂਭ ਘੱਟ ਕੀਤੀ ਆ।
ਕਿਸੇ ਵੀਰ ਨੇ ਸਾਂਭ ਘੱਟ ਕੀਤੀ ਹੈ।
ਸਾਂਭ ਘੱਟ, ਇੱਕ ਦੁੱਧ ਲੰਮਾ ਟਾਈਮ ਗਾਈਆਂ ਦਿੰਦੀਆਂ ਤੇ ਗਾਈਆਂ ਦੀ ਸਾਂਭ ਕਰਨੀ ਚਾਹੀਦੀ, ਸਾਂਭ ਕਰਦੇ ਨਹੀਂ ਲੋਕ।
ਤੇ ਕਿੰਨੇ ਕੁ ਦਿਨ ਖੜਦੀ ਜੇ?
ਇਹਦੇ ਹੋਣੇ ਜੇ 22 ਤਰੀਕ ਨੂੰ ਦਿਨ ਪੂਰੇ, ਇਹਦੇ 24 ਨੂੰ ਹੋਣੇ ਜੀ।
ਹਾਂਜੀ ਜੀ, ਠੀਕ ਹੈ ਜੀ।
ਹਾਂਜੀ।
ਤੇ ਤੋਰੀਏ, ਕਿੰਨਾ ਕੁ ਦੁੱਧ ਦੇਈ ਜਾਊਗੀ ਇਹ?
ਦੁੱਧ ਵੇਖੋ 15-16 ਲੀਟਰ ਕੀ ਜਾਂਦਾ ਇਹੋ ਜੀ ਵੈੜ ਨੂੰ, ਜੇ ਕੋਈ ਸਾਂਭ ਕਰੇ ਫੇਰ ਤਾਂ ਦਈ ਜੂਗੀ।
ਹਾਂਜੀ। ਇਹ ਆ ਵੀ ਬੂਥੀ ਬਾਥੀ ਡਿਜ਼ਾਈਨ ਡਿਜ਼ੂਨ ਨਸਲ ਚੰਗੀ ਹੈਗੀ ਵੈੜ 'ਚ, ਇਹ ਕਿਸੇ ਨੇ ਸਾਂਭੀ ਨਹੀਂ ਮੇਰੇ ਵੀਰ ਨੇ।
ਦੁੱਧ ਸਾਂਭ ਦਾ, ਬੂਥੀ ਬਹੁਤ ਸੋਹਣੀ ਡਿਜ਼ਾਈਨਦਾਰ।
ਇਹ ਆ ਵੀ ਆਹ ਵੇਖੋ ਥਣ ਚੱਡਾ ਚੰਗਾ ਲੱਗਾ ਵਾ। ਇਹ ਆ ਵੀ 4 ਦਿਨ ਸਾਂਭੀ ਗਈ ਤੇ ਗਾਈ ਐ ਰਾਜੀ ਹੋ ਜਾਊਗੀ। ਢਿੱਲਾਂ ਢੁੱਲਾਂ ਕਾਫੀ ਆ, ਬਣੂਗੀ ਚੰਗੀ ਗਾਈ। ਆਹ ਵੇਖ ਸਕਦੇ ਜੀ, ਥਣ ਕਾਫੀ ਚੰਗਾ ਲੱਗਾ, ਪਛਾਣ ਨੂੰ ਕਾਫੀ ਆਊਗੀ ਵੈੜ।
ਠੰਡੀ ਜੇ ਵੀ, ਇਹ ਨਹੀਂ ਵੀ ਗਰਮ ਆ ਗਾਂ, ਠੰਡੀ ਬਿਲਕੁਲ।
ਹਾਂਜੀ
ਗਾਵਾਂ ਥੋੜੀਆਂ ਜਿਹੀਆਂ ਨਾ ਆਈਆਂ ਕਰਕੇ ਕੈਮਰੇ ਕੋ ਡਰਦੀਆਂ।
ਹਾਂਜੀ ਹਾਂਜੀ। ਤੇ ਕੀ ਰੱਖਣਾ ਇਹਦਾ ਮੁੱਲ?
ਮੁੱਲ ਤਾਂ ਇਹੋ ਜਿਹੀ ਦਾ ਵੀ 50,000 ਹੀ ਮੰਗੀ ਜਾਂਦੇ ਆ, ਪਰ ਅਸੀਂ 50 ਨਹੀਂ ਮੰਗਣਾ, 45 ਦੀ ਦੇ ਦਈਏ।
ਹਾਂਜੀ। ਕਿੰਨਾ ਮੰਗਣਾ ਜੀ? ਕਰੀਏ ਛੋਟਾਂ ਖੁੱਲੀਆਂ ਇਹ ਚੋਂ ਵੀ।
ਖੁੱਲੀ ਕਰ ਦਨੇ, 40,000 ਦੀ ਹਾਂ ਨਾ ਵੱਛੀ ਦੇ ਦਾਂਗੇ।
40 ਚੋਂ ਦੋ ਜਾਣ ਦੋ, 38,000 ਦੀ।
ਬਹੁਤਾ ਥੱਲੇ ਆ ਜਾਣਾ ਜੇ ਕੰਮ।
ਚਲੋ ਕੋਈ ਨਹੀਂ, ਜਾਣ ਦੋ।
ਚਲੋ ਜਾਣ ਦੋ, 38,000 ਚ ਦੇ ਦਾਂਗੇ, ਛੋੜ ਹੀ ਹੋਣੀ ਜੀ।
ਹਾਂਜੀ, ਛੋਟ ਛੱਪਾ ਹੀ ਹੋਣਾ ਦੋਵਾਂ।
ਹਾਂ, ਛੋੜ ਛੱਪਾ ਹੀ ਹੋਣਾ।
ਚਲੋ ਕਰਦੇ ਮੌਕੇ ਤੇ ਥੋੜਾ ਬਹੁਤਾ ਮਾਨ ਤਾਨ।
ਚਲੋ ਆਏ ਗਏ ਦਾ ਮਾਨ ਤਾਨ ਕਰ ਦਾਂਗੇ।
ਹਾਂਜੀ, ਨਹੀਂ ਤਾਂ ਨੰਬਰ ਬੋਲ ਦਿਓ ਕਰੇ ਆਪਣਾ।
9814538390, 76961 38390।
ਐਡਰੈਸ।
ਰਾਜਵੀਰ ਸਿੰਘ, ਪਿੰਡ manjianwali, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਫਤਿਹਗੜ੍ਹ ਚੂੜੀਆਂ ਨੇੜੇ ਆ।
ਹਾਂਜੀ ਹਾਂਜੀ
ਉਧਰੋਂ ਤੇਜਾ ਵੀੜਾ ਨੇੜੇ ਆ ਮਸ਼ਹੂਰ, ਤੇ ਕਾਲਾ ਅਫਗਾਨਾ ਵੀ 5-6 ਕਿਲੋਮੀਟਰ ਕਾਲਾ ਅਫਗਾਨਾ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।